ਆਪਣਾ ਬੀਜ ਅਸੀਂ ਆਪਣਾ ਦੇਸੀ ਇਕੱਠਾ ਕੀਤਾ ਹੈ। ਬੀਜ ਮੇਰਾ ਕੇਰਲਾ, ਮਿਜ਼ੋਰਮ, ਉੱਤਰਾਖੰਡ, ਉੱਤਰਾਂਚਲ, ਰਾਜਸਥਾਨ, ਹਿਮਾਚਲ, ਇਹੋ ਜਿਹੀਆਂ ਤਕਰੀਬਨ 8-10 ਸਟੇਟਾਂ ਤੋਂ ਆਇਆ ਹੋਇਆ, ਕਿਉਂਕਿ ਇੱਥੇ ਜਿਹੜੀ ਆਹ ਖੇਤੀ ਕਰਦੇ ਹਾਂ ਆਪਾਂ ਹਾਈ ਯੀਲਡ ਵੈਰਾਈਟੀ ਨਾਲ ਕਰ ਨਹੀਂ ਸਕਦੇ, ਦੇਸੀ ਬੀਜ ਨਾਲ ਹੀ ਕਰ ਸਕਦੇ ਹਾਂ। ਸੋ ਅਸੀਂ ਆਪਣਾ ਦੇਸੀ ਬੀਜ ਬਣਾ ਕੇ ਆਪਣਾ ਹੀ ਇਸਤੇਮਾਲ ਕਰਦੇ ਹਾਂ ਔਰ ਅਸੀਂ ਸਾਡੇ ਤਜਰਬੇ 'ਚ ਇਹ ਹੈ ਵੀ ਬੈਸਟ ਇਹਨੂੰ ਰੱਖਣ ਵਾਸਤੇ ਇਹੋ ਜਿਹੀਆਂ ਆਪਣੀਆਂ ਤੌੜੀਆਂ ਜਿਹੀਆਂ ਲੈ ਲਈਆਂ। ਇਹਦੇ ਨਾਲ ਨਾ ਗਰਮੈਸ਼ ਬਹੁਤੀ ਪੈਂਦੀ ਹੈ, ਨਾ ਠੰਡ ਬਹੁਤੀ ਪੈਂਦੀ ਹੈ ਅਤੇ ਜਦੋਂ ਬਰਸਾਤੀ ਮੌਸਮ ਹੁੰਦਾ ਉਦੋਂ ਨਮੀ ਵੀ ਘੱਟ ਜਾਂਦੀ ਹੈ। ਅਤੇ ਇਹਦੇ 'ਤੇ ਅਸੀਂ ਲਾ ਦਿੰਦੇ ਹਾਂ ਵੀ ਕਿਹੜੇ ਸਾਲ ਦਾ ਔਰ ਕਿਹੜਾ ਉਹਦੇ 'ਚ ਕਿਹੜੀ ਆਈਟਮ ਹੈ ਉਹਦਾ ਹੈਗਾ, ਅਤੇ ਅੰਦਰ ਅਸੀਂ ਪਾ ਦਿੰਦੇ ਹਾਂ ਇਹਦੇ 'ਚ ਥੋੜ੍ਹੀ ਜਿਹੀ ਪਾਥੀਆਂ ਦੀ ਰਾਖ ਪਾ ਦਿੰਦੇ ਹਾਂ, ਉਹਦੇ ਨਾਲ ਕੀੜੇ ਕੂੜੇ ਨਹੀਂ ਆਉਂਦੇ।
ਪਾਥੀਆਂ ਨੂੰ ਆਪਣਾ ਜਲਾ ਕੇ ਜਿਹੜੀ ਰਾਖ ਹੁੰਦੀ ਆ ਉਹ ਇਹ 'ਚ ਪਾ ਦਿੰਦੇ ਆ।
ਉਹ ਇਹਦੇ 'ਚ ਪਾ ਦਿੰਦੇ ਹਾਂ।
ਇਹ ਲਾਈਫ ਟਾਈਮ ਰਹਿੰਦਾ ਇਹ ਤੋਂ ਬਾਅਦ?
ਇਹ ਲਾਈਫ ਟਾਈਮ ਤਾਂ ਨਹੀਂ ਖੈਰ, ਹਾਂ, ਪਰ ਇਹ ਕਾਫੀ ਲੰਬਾ ਟਾਈਮ ਕੱਢ ਜਾਂਦਾ ਹੈ।
ਸੇਵ ਜਿੰਨਾ ਟਾਈਮ ਮਰਜ਼ੀ ਸੇਵ ਕਰ ਲਈਏ। ਅੱਛਾ।